ਸ਼੍ਰੀ ਅਨੰਦਪੁਰ ਸਾਹਿਬ ਨੇੜਲੇ ਗੱਗ ਮੁੱਖ ਸੜਕ ਤੇ ਵਾਪਰੇ ਇੱਕ ਹਾਦਸੇ ਦੌਰਾਨ ਇੱਕ ਵਿਅਕਤੀ ਦੀ ਮੌਤ ਤੇ ਦੋ ਦੇ ਗੰਭੀਰ ਜ਼ਖਮੀ ਹੋ ਜਾਣ ਦੀ ਸੂਚਨਾ ਮਿਲੀ ਹੈ। ਸੜਕ ਸੁਰੱਖਿਆ ਵਿਭਾਗ ਦੇ ਐਸਆਈ ਜਸਵੀਰ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ ਵੈਸਪਾ ਸਕੂਟਰ ਤੇ ਸਵਾਰ ਤਿੰਨ ਵਿਅਕਤੀ ਤਿਲਕ ਰਾਜ ਪੁੱਤਰ ਖੁਸ਼ੀ ਰਾਮ, ਹੁਕਮ ਚੰਦ ਪੁੱਤਰ ਦਾਤਾ ਰਾਮ ਅਤੇ ਰਾਮਜੀ ਦਾਸ ਪੁੱਤਰ ਮੋਹਨੂ ਰਾਮ, ਸਾਰੇ ਵਾਸੀ ਬ੍ਰਹਮਪੁਰ, ਸੜਕ ਪਾਰ ਕਰਨ ਲੱਗੇ ਤਾਂ ਨੰਗਲ ਵੱਲ ਤੋਂ ਆ ਰਹੇ ਟਰੱਕ PB 65 3643 ਦੀ ਲਪੇਟ ਵਿੱਚ ਆ ਗਏ। ਸਿੱਟੇ ਵਜੋਂ ਤਿਲਕ ਰਾਜ ਦੀ ਮੌਤ ਹੋ ਗਈ ਅਤੇ ਦੋ ਜ਼ਖਮੀ ਹੁਕਮ ਚੰਦ ਅਤੇ ਰਾਮਜੀ ਦਾਸ ਨੂੰ ਸਥਾਨਕ ਭਾਈ ਜੈਤਾ ਜੀ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸੜਕ ਹਾਦਸਾ ਹੋਇਆ ਜੀ, ਇਹ ਗੱਗਾ ਰੋਡ ਤੇ ਰੋਡ ਕ੍ਰੋਸ ਕਰਨ ਲੱਗੇ ਸੀਗੇ। ਇਹ ਤਿੰਨੋਂ ਪਰੰਪਰ ਪਿੰਡ ਦੇ ਰਹਿਣ ਵਾਲੇ ਹੈ ਤੇ ਇੱਕ ਦਾ ਨਾਮ ਮਤਲਬ ਤਿਲਕ ਰਾਜ ਹੈ, ਇੱਕ ਦਾ ਨਾਮ ਹੁਕਮ ਚੰਦ ਹੈ ਜੋ ਸਾਡੇ ਸੈਣੀ ਭਾਈਚਾਰੇ ਚੋਂ ਹੈ, ਇੱਕ ਦਾ ਨਾਮ ਹੈਗਾ ਮਤਲਬ ਤੁਲਸੀ। ਇਹ ਤਿੰਨੋਂ ਇੱਧਰੋਂ ਗੱਗਾ ਤੋਂ ਆਏ, ਰੋਡ ਕ੍ਰੋਸ ਕਰਨ ਲੱਗੇ ਸੀਗੇ। ਰੋਡ ਕ੍ਰੋਸ ਕਰਦੇ ਹੀ ਮਤਲਬ ਇੱਧਰੋਂ ਟਰੱਕ ਆ ਰਿਹਾ ਸੀਗਾ ਨੰਗਲ ਵੱਲੋਂ, ਜਿੱਦੇ ਟਰੱਕ ਆਇਆ ਰੋਡ ਕ੍ਰੋਸ ਕਰਨਾ, ਟਰੱਕ ਦੇ ਵਿੱਚ ਟੱਕਰ ਹੋ ਗਈ ਇਹਨਾਂ ਦੀ।
ਸੱਟ ਚੋਟ ਕਿਹਦੇ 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 ਲੱਗੀ, ਕਿੱਥੇ ਲੈ ਕੇ ਗਏ ਜੀ?
ਸੱਟ ਚੋਟ ਮਤਲਬ ਸਾਡੇ ਆਉਣ ਤੇ ਪਹਿਲਾਂ ਪਹਿਲਾਂ ਮਤਲਬ ਐਂਬੂਲੈਂਸ ਅਨੰਦਪੁਰ ਸਾਹਿਬ ਸਿਵਲ ਹਸਪੀਟਲ ਲੈ ਕੇ ਚਲੀ ਗਈ। ਅਸੀਂ ਵੀ ਉੱਥੇ ਚੱਲੇ ਹੁਣ ਤੇ ਉੱਥੇ ਜਾ ਕੇ ਦੇਖਦੇ ਹਾਂ ਕਿਹਦੇ ਕਿਹਦੇ ਸੱਟਾਂ ਲੱਗੀਆਂ, ਕਿੰਨੀਆਂ ਲੱਗੀਆਂ।
कहाँ से आ रहे थे, क्या नाम है पहले बताओ आप।
नाम नौशाद है जी।
कहाँ से आ रहे थे, कहाँ जा रहे थे?
मैं सर तली वाले से लोड करके आ रहा था, नेस्ले चॉकलेट कंपनी से। ये नंगल पार करके यहाँ पे ये कट है सर, तो यहाँ से तीन बंदे ना एक ही बाइक पे आ रहे थे। तो मैं सर हॉर्न भी दिया और वो रुके नहीं। मैंने ब्रेक लगाई पूरी, तो एक बार रुके, फिर वो चल पड़े। ब्रेक लगाते लगाते वो जो है गाड़ियों में आके बज गए। ये देख सकते हैं आप, रोड पे पूरी ब्रेक लगी हुई है। तो उसके बाद ये हादसा हो गया।
कितनी चोट लगी है उनको?
चोट का तो सर पता नहीं, एक का तो पैर में लगा हुआ था, दूसरे के शायद सिर में लग गया था। ठीक है जी। पर इन्होंने दारू पी रखी थी, पूरा एकदम बाइक लेके हिल रहे थे। अब ये गाड़ी हमने साइड में रोक दी, इंस्पेक्टर साहब भी आ गए हैं, मालिक को फ़ोन कर दिया है जी, देखोगे आप।
ਇਹ ਜਿਹੜਾ ਸਾਨੂੰ 112 ਕੰਟਰੋਲ ਰੂਮ ਤੋਂ ਕਾਲ ਆਈ ਸੀਗੀ ਵੀ ਭਨੂਪਲੀ ਦੇ ਲਾਗੇ ਐਕਸੀਡੈਂਟ ਹੋਇਆ ਹੈ, ਤੇ ਅਸੀਂ ਤੁਰੰਤ ਆ ਗਏ ਮੌਕੇ ਤੇ। ਜਦੋਂ ਆਏ ਆ ਤਾਂ ਵੈਸਪਾ ਸਕੂਟਰ ਤੇ ਟਰੱਕ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ। ਮੌਕੇ ਤੇ ਜਿਹੜੇ ਜ਼ਖਮੀ ਹੈ ਉਹਨਾਂ ਨੂੰ 112 ਤੇ ਆਪਣੀ ਗੱਡੀ ਦੀ ਮਦਦ ਦੇ ਨਾਲ ਸਰਕਾਰੀ ਹਸਪੀਟਲ ਅਨੰਦਪੁਰ ਸਾਹਿਬ ਭੇਜਿਆ ਗਿਆ।
ਕਿੰਨੇ ਜਣੇ ਸੀ ਟੋਟਲ?
ਟੋਟਲ 3 ਜਣੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਉਹਦੇ?
ਇੱਕ ਦੇ ਸੀਰੀਅਸ ਹੈ ਜ਼ਿਆਦਾ, ਦੋ ਦੇ ਘੱਟ ਹੈ ਥੋੜ੍ਹੀ ਸੱਟ, ਸੱਟਾਂ ਬਹੁਤ ਕਾਫੀ ਨੇ, ਗੰਭੀਰ ਜ਼ਖਮੀ ਹੈ।
ਜੀ, ਇਹ ਐਕਸੀਡੈਂਟ ਕੇਸ ਹੋਇਆ ਹੈਗਾ ਭਨੁਪਲੀ ਲਗਭਗ 5:30 ਵਜੇ ਤੇ ਮੇਰੇ ਕੋਲ ਇੱਕ ਪੇਸ਼ੈਂਟ ਆਇਆ ਹੈਗਾ, ਪਹਿਲੇ ਸਟੇਬਲ ਕੰਡੀਸ਼ਨ 'ਚ ਆਇਆ ਹੈ। ਉਹਦੀ ਸੂਚਰਿੰਗ ਕਰਤੀ, ਫਸਟ ਏਡ ਵਗੈਰਾ ਦੇਣ ਤੋਂ ਬਾਅਦ ਉਹਨੂੰ ਦੇਖ ਰਹੇ ਹਾਂ ਵੀ ਅਗਰ ਸਟੇਬਲ ਨਾ ਹੋਇਆ ਤਾਂ ਉਹਨੂੰ ਅੱਗੇ ਪੀਜੀ ਭੇਜਾਂਗੇ। ਤੇ ਇੱਕ ਪੇਸ਼ੈਂਟ ਸਟੇਬਲ ਹੈ, ਉਹ ਪੇਸ਼ੈਂਟ ਆਪਣਾ ਐਡਮਿਟ ਕਰ ਲਿੱਤਾ ਗਿਆ ਹੈ ਤੇ ਇੱਕ ਬਰੋਡ ਡੈਡ ਆਇਆ ਹੈਗਾ ਪੇਸ਼ੈਂਟ, ਉਹ ਪਹਿਲੇ ਹੀ ਆਉਣ ਤੋਂ ਪਹਿਲੇ ਮੌਤ ਹੋ ਚੁੱਕੀ।
ਇੰਜਰੀ ਜਿਹੜੀ ਹੈ ਉਹਨਾਂ ਜਿਹੜੇ ਬ੍ਰੌਡ ਡੈਡ ਸੀ, ਉਹਨਾਂ ਦੇ ਸਿਰ ਦੇ ਵਿੱਚ ਹੈਡ ਇੰਜਰੀ ਦੇਖਣ ਨੂੰ ਲੱਗੀ?
ਮਲਟੀਪਲ ਇੰਜਰੀਜ਼ ਨੇ ਤੇ ਬਲੰਟ ਟਰੋਮਾ ਚੈਸਟ ਵੀ ਹੈਗਾ ਤੇ ਹੈਡ ਇੰਜਰੀ ਵੀ ਹੈਗੀ ਹੈ। ਬਾਕੀ ਰਿਸਪੈਕਟ ਹੋਊਗਾ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ।
ਟੋਟਲ ਮਤਲਬ ਦੋ ਇੰਜਰਡ ਤੇ ਇੱਕ ਬ੍ਰੌਡ ਡੈਡ ਹੈ ਜੀ।
ਜੀ।